ਬੀਤੀ ਰਾਤ ਕਰੀਬ ਗਿਆਰਾਂ ਵਜੇ ਸ਼ਹਿਰ ਫਿਰੋਜ਼ਪੁਰ ਆਵਾ ਅਜੀਤ ਨਗਰ ਕਲੋਨੀ 'ਚ ਗੋਲੀਆਂ ਚਲਾਈਆਂ ਗਈਆਂ ਨੇ। ਇੱਕ ਨੌਜਵਾਨ ਮੁੰਡਾ ਉਸ ਸਮੇਂ ਆਪਣੇ ਘਰ ਦੇ ਬਾਹਰ ਖੜ੍ਹਾ ਸੀ ਤੇ ਬਾਹਰੋਂ ਆਏ ਚਾਰ ਨੌਜਵਾਨਾਂ ਨੇ ਇਸ ਮੁੰਡੇ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਸ ਕਾਰਨ ਉਸ ਤੇ ਗੋਲੀ ਲੱਗ ਗਈ ਤੇ ਮੌਕੇ ਤੇ ਸ਼ਹਿਰ ਤੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਡਾਕਟਰ ਨੇ ਦੱਸਿਆ ਕਿ ਮਰੀਜ਼ ਅਜੇ ਹੋਸ਼ ਵਿੱਚ ਨਹੀਂ ਹੈ। ਦੱਸਿਆ ਕਿ ਅਜੇ ਗਹਿਰੀ ਸੱਟ ਲੱਗੀ ਹੋਈ ਹੈ, ਜਿਸ ਕਰਕੇ ਅਜੇ ਉਸ ਦਾ ਇਲਾਜ ਚੱਲ ਰਿਹਾ ਹੈ। ਬੇਹੋਸ਼ੀ ਦੀ ਹਾਲਤ ਵਿੱਚ ਇਸ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਭਰਤੀ ਕੀਤਾ ਗਿਆ ਸੀ। ਦੱਸ ਦਈਏ ਕਿ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਆਖਿਰ ਕੀ ਹੈ ਪੂਰਾ ਮਾਮਲਾ, ਕੀ ਕਾਰਨ ਕਰਕੇ ਇਸ ਨੌਜਵਾਨ ਤੇ ਗੋਲੀਆਂ ਚਲਾਈਆਂ ਗਈਆਂ ਨੇ? ਤਾਂ ਸੁਣੋ ਇਸ ਬਾਰੇ ਚ ਡਾਕਟਰ ਤੇ ਨੌਜਵਾਨ ਮੁੰਡੇ ਦਾ ਇਸ ਬਾਰੇ ਚ ਕੀ ਕਹਿਣਾ ਹੈ।
ਭਾਜੀ ਪਤਾ ਨਹੀਂ ਸੀਗਾ ਜੀ, ਬੈਠੇ ਤੇ ਗੋਲੀ ਮਾਰ ਕੇ।
ਇਹ ਤੁਸੀਂ ਕਿੱਥੇ ਖੜੇ ਸੀਗੇ?
ਘਰ ਦੇ ਬਾਹਰ ਸੀ।
ਘਰ ਕਿੱਥੇ ਤੁਹਾਡਾ?
ਅਜੀਤ ਨਗਰ ਬੋਰੀਆ ਬਸਤੀ।
ਹਾਂਜੀ,
ਬੋਰੀਆ ਵਾਲੀ ਬਸਤੀ।
ਬੋਰੀਆਂ ਵਾਲੇ ਬਸਤੀ। ਉਹ ਅਹ, ਵੀ ਪਹਿਲਾਂ ਕੋਈ ਪੁਰਾਣੀ ਰੰਜਿਸ਼ ਹੈ?
ਕੋਈ ਰੰਜਿਸ਼ ਨਹੀਂ।
ਕੋਈ ਪੁਰਾਣੀ ਰੰਜਿਸ਼ ਨਹੀਂ?
ਕਿੰਨੇ ਵਜੇ ਇਹ ਮਾਮਲਾ ਸੀ ਹੋਇਆ ਤੁਹਾਡੇ ਨਾਲ ਗੋਲੀ ਵੱਜੀ? ਹਾਂਜੀ,
ਪਤਾ ਨਹੀਂ ਟਾਈਮ ਦਾ।
ਟਾਈਮ ਨਹੀਂ ਪਤਾ।
ਕਿਹੜੀ ਜਗ੍ਹਾ ਤੇ ਹੋਇਆ ਇਹ?
ਡਾਕਟਰ ਸਾਹਿਬ, ਇਹ ਮਰੀਜ਼ ਦੀ ਕਿੱਦਾਂ ਦੀ ਕੰਡੀਸ਼ਨ ਲੱਗ ਰਹੀ ਤੁਹਾਨੂੰ?
ਮਰੀਜ਼ ਇਸ ਟਾਈਮ ਨਾ ਆਪਣਾ ਥੋੜਾ ਅਲਟਰਡ ਹੈ ਹਲੇ, ਥੋੜੀ ਆਪਣੀ ਹੋਸ਼ ਵਿੱਚ ਨਹੀਂ ਹੈਗਾ ਹੈ ਪੂਰਾ, ਠੀਕ ਹੈ। ਲੱਗਦਾ ਇਹਨੂੰ ਕਾਫੀ ਗਹਿਰੀ ਸੱਟ ਲੱਗੀ ਹੈ, ਠੀਕ ਹੈ। ਜਦੋਂ ਆਇਆ ਸੀਗਾ ਉਦੋਂ ਵੀ ਥੋੜਾ ਬੇਹੋਸ਼ੀ ਦੀ ਹਾਲਤ ਵਿੱਚ ਸੀਗਾ, ਠੀਕ ਹੈ। ਹੁਣ ਥੋੜਾ ਬੀ ਪੀ ਵੀ ਇਹਦਾ ਕਾਫੀ ਘੱਟ ਹੈਗਾ ਹੈ, ਠੀਕ ਹੈ, ਤੇ ਹਲੇ ਪੂਰੀ ਹੋਸ਼ ਵਿੱਚ ਨਹੀਂ ਹੈਗਾ ਮਰੀਜ਼।
ਇਹ ਇਹ ਸੱਟ ਲੱਗੀ ਗਈ ਹੈ ਕਿ ਗੋਲੀ ਵੱਜੀ ਇਹਨੂੰ?
ਇਹ ਐਕਚੁਅਲੀ ਗੋਲੀ ਵੱਜੀ ਹੈ, ਕਿਉਂਕਿ ਇਹਦੇ ਵਿੱਚ ਨਾ ਦੋਨੋਂ ਸਾਈਡ ਵੂੰਡ ਹੈਗਾ ਹੈ, ਠੀਕ ਹੈ। ਐਂਟਰੀ ਵੂੰਡ ਵੀ ਹੈ, ਐਗਜ਼ਿਟ ਵੂੰਡ ਵੀ ਹੈ।
ਤੇ ਜਿਹੜੀ ਗੋਲੀ ਇਹ ਮ- ਸੀ ਵਿੱਚ ਤੇ ਇੱਕ ਉਹ ਮ-
ਉਹ ਤਾਂ ਹਲੇ ਦੇਖੋ ਜਿਹੜੀ ਸੀਟੀ ਸਕੈਨ ਕਰਾਈ ਸੀਗੀ, ਠੀਕ ਹੈ, ਉਹਦੇ ਵਿੱਚ ਇਹ ਤਾਂ ਕਹਿ ਰਹੇ ਕਿ ਗੋਲੀ ਪਾਸ ਹੋ ਗਈ ਹੈ, ਠੀਕ ਹੈ, ਬਟ ਜਦੋਂ ਓਪਨ ਕਰਨਗੇ ਉਦੋਂ ਪਤਾ ਲੱਗੂਗਾ ਫਿਰ।
ਓਕੇ, ਇਹ ਕੀ ਉਵੇਂ ਕੰਡੀਸ਼ਨ ਠੀਕ ਹੈ ਜੀ?
ਉਵੇਂ ਹਲੇ ਕੰਡੀਸ਼ਨ ਖਰਾਬ ਹੈ।
ਓਕੇ,
ਹੂੰ, ਮਰੀਜ਼ ਦੀ ਕੰਡੀਸ਼ਨ ਹਲੇ ਖਰਾਬ ਹੈ।
ਕੀ ਨਾਮ ਹੈ ਡਾਕਟਰ ਸਾਹਿਬ ਤੁਹਾਡਾ?
ਮੇਰਾ ਨਾਮ ਡਾਕਟਰ ਨਵੀਨ ਸ਼ਰਮਾ ਹੈ।
ਫਿਰੋਜ਼ਪੁਰ ਤੋਂ ਅਸ਼ੋਕ ਦੀ ਰਿਪੋਰਟ, Daily Post Punjabi. ਬੀਤੀ ਰਾਤ ਕਰੀਬ ਗਿਆਰਾਂ ਵਜੇ ਸ਼ਹਿਰ ਫਿਰੋਜ਼ਪੁਰ ਆਵਾ ਅਜੀਤ ਨਗਰ ਕਲੋਨੀ 'ਚ ਗੋਲੀਆਂ ਚਲਾਈਆਂ ਗਈਆਂ ਨੇ। ਇੱਕ ਨੌਜਵਾਨ ਮੁੰਡਾ ਉਸ ਸਮੇਂ ਆਪਣੇ ਘਰ ਦੇ ਬਾਹਰ ਖੜ੍ਹਾ ਸੀ ਤੇ ਬਾਹਰੋਂ ਆਏ ਚਾਰ ਨੌਜਵਾਨਾਂ ਨੇ ਇਸ ਮੁੰਡੇ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਸ ਕਾਰਨ ਉਸ ਤੇ ਗੋਲੀ ਲੱਗ ਗਈ ਤੇ ਮੌਕੇ ਤੇ ਸ਼ਹਿਰ ਤੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਡਾਕਟਰ ਨੇ ਦੱਸਿਆ ਕਿ ਮਰੀਜ਼ ਅਜੇ ਹੋਸ਼ ਵਿੱਚ ਨਹੀਂ ਹੈ। ਦੱਸਿਆ ਕਿ ਅਜੇ ਗਹਿਰੀ ਸੱਟ ਲੱਗੀ ਹੋਈ ਹੈ, ਜਿਸ ਕਰਕੇ ਅਜੇ ਉਸ ਦਾ ਇਲਾਜ ਚੱਲ ਰਿਹਾ ਹੈ। ਬੇਹੋਸ਼ੀ ਦੀ ਹਾਲਤ ਵਿੱਚ ਇਸ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਭਰਤੀ ਕੀਤਾ ਗਿਆ ਸੀ। ਦੱਸ ਦਈਏ ਕਿ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਆਖਿਰ ਕੀ ਹੈ ਪੂਰਾ ਮਾਮਲਾ, ਕੀ ਕਾਰਨ ਕਰਕੇ ਇਸ ਨੌਜਵਾਨ ਤੇ ਗੋਲੀਆਂ ਚਲਾਈਆਂ ਗਈਆਂ ਨੇ?
ਤਾਂ ਸੁਣੋ ਇਸ ਬਾਰੇ ਚ ਡਾਕਟਰ ਤੇ ਨੌਜਵਾਨ ਮੁੰਡੇ ਦਾ ਇਸ ਬਾਰੇ ਚ ਕੀ ਕਹਿਣਾ ਹੈ।
ਭਾਜੀ ਪਤਾ ਨਹੀਂ ਸੀਗਾ ਜੀ, ਬੈਠੇ ਤੇ ਗੋਲੀ ਮਾਰ ਕੇ।
ਇਹ ਤੁਸੀਂ ਕਿੱਥੇ ਖੜੇ ਸੀਗੇ?
ਘਰ ਦੇ ਬਾਹਰ ਸੀ।
ਘਰ ਕਿੱਥੇ ਤੁਹਾਡਾ?
ਅਜੀਤ ਨਗਰ ਬੋਰੀਆ ਬਸਤੀ।
ਹਾਂਜੀ?
ਬੋਰੀਆ ਵਾਲੀ ਬਸਤੀ।
ਬੋਰੀਆਂ ਵਾਲੇ ਬਸਤੀ। ਉਹ ਐਂ ਵੀ ਪਹਿਲਾਂ ਕੋਈ ਪੁਰਾਣੀ ਰੰਜਿਸ਼ ਹੈ?
ਕੋਈ ਰੰਜਿਸ਼ ਨਹੀਂ।
ਕੋਈ ਪੁਰਾਣੀ ਰੰਜਿਸ਼ ਤੇ ਨਹੀਂ?
ਕਿੰਨੇ ਵਜੇ ਇਹ ਮਾਮਲਾ ਸੀ ਹੋਇਆ ਤੁਹਾਡੇ ਨਾਲ ਗੋਲੀ ਵੱਜੀ? ਹਾਂਜੀ।
ਪਤਾ ਨਹੀਂ ਟਾਈਮ ਦਾ।
ਟਾਈਮ ਨਹੀਂ ਪਤਾ।
ਕਿਹੜੀ ਜਗ੍ਹਾ ਤੇ ਹੋਇਆ ਇਹ?
ਡਾਕਟਰ ਸਾਹਿਬ, ਇਹ ਮਰੀਜ਼ ਦੀ ਕਿੱਦਾਂ ਦੀ ਕੰਡੀਸ਼ਨ ਲੱਗ ਰਹੀ ਤੁਹਾਨੂੰ?
ਮਰੀਜ਼ ਇਸ ਟਾਈਮ ਨਾ ਆਪਣਾ ਥੋੜਾ ਅਲਟਰਡ ਹੈ ਹਲੇ, ਥੋੜੀ ਆਪਣੀ ਹੋਸ਼ ਵਿੱਚ ਨਹੀਂ ਹੈਗਾ ਇਹ ਪੂਰਾ, ਠੀਕ ਹੈ। ਲੱਗਦਾ ਇਹਨੂੰ ਕਾਫੀ ਗਹਿਰੀ ਸੱਟ ਲੱਗੀ ਹੈ, ਠੀਕ ਹੈ। ਜਦੋਂ ਆਇਆ ਸੀਗਾ ਉਦੋਂ ਵੀ ਥੋੜਾ ਬੇਹੋਸ਼ੀ ਦੀ ਹਾਲਤ ਵਿੱਚ ਸੀਗਾ, ਠੀਕ ਹੈ। ਹੁਣ ਥੋੜਾ ਬੀਪੀ ਵੀ ਇਹਦਾ ਕਾਫੀ ਘੱਟ ਹੈਗਾ ਹੈ, ਠੀਕ ਹੈ, ਤੇ ਹਲੇ ਪੂਰੀ ਹੋਸ਼ ਵਿੱਚ ਨਹੀਂ ਹੈਗਾ ਮਰੀਜ਼।
ਇਹ ਇਹ ਸੱਟ ਲੱਗੀ ਗਈ ਹੈ ਕਿ ਗੋਲੀ ਵੱਜੀ ਇਹਨੂੰ?
ਇਹ ਐਕਚੁਅਲੀ ਗੋਲੀ ਵੱਜੀ ਹੈ, ਕਿਉਂਕਿ ਇਹਦੇ ਵਿੱਚ ਨਾ ਦੋਨੋਂ ਸਾਈਡ ਵੂੰਡ ਹੈਗਾ ਹੈ, ਠੀਕ ਹੈ। ਐਂਟਰੀ ਵੂੰਡ ਵੀ ਹੈ, ਐਗਜ਼ਿਟ ਵੂੰਡ ਵੀ ਹੈ।
ਤੇ ਜਿਹੜੀ ਗੋਲੀ ਇਹ ਮ- ਸੀ ਵਿੱਚ ਤੇ ਇੱਕ ਉਹ, ਮ-
ਉਹ ਤਾਂ ਹਲੇ ਦੇਖੋ ਜਿਹੜੀ ਸੀਟੀ ਸਕੈਨ ਕਰਾਈ ਸੀਗੀ, ਠੀਕ ਹੈ, ਉਹਦੇ ਵਿੱਚ ਇਹ ਤਾਂ ਕਹਿ ਰਹੇ ਕਿ ਗੋਲੀ ਪਾਸ ਹੋ ਗਈ ਹੈ, ਠੀਕ ਹੈ, ਬਟ ਜਦੋਂ ਓਪਨ ਕਰਨਗੇ ਉਦੋਂ ਪਤਾ ਲੱਗੂਗਾ ਫਿਰ।
ਓਕੇ। ਓਕੇ, ਇਹ ਕੀ ਉਵੇਂ ਕੰਡੀਸ਼ਨ ਠੀਕ ਹੈ ਜੀ?
ਉਵੇਂ ਹਲੇ ਕੰਡੀਸ਼ਨ ਖਰਾਬ ਹੈ।
ਓਕੇ।
ਹੂੰ, ਮਰੀਜ਼ ਦੀ ਕੰਡੀਸ਼ਨ ਹਲੇ ਖਰਾਬ ਹੈ।
ਕੀ ਨਾਮ ਹੈ ਡਾਕਟਰ ਸਾਹਿਬ ਤੁਹਾਡਾ?
ਮੇਰਾ ਨਾਮ ਡਾਕਟਰ ਨਵੀਨ ਸ਼ਰਮਾ ਹੈ।
ਫਿਰੋਜ਼ਪੁਰ ਤੋਂ ਅਸ਼ੋਕ ਦੀ ਰਿਪੋਰਟ, daily post Punjabi.